ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਮੋਹ ਕਾਰ ਹੈ। ਉਸ ਨੂੰ ਨਾ ਕਾਮ ਹੈ, ਨਾ ਕ੍ਰੋਧ ਹੈ ਅਤੇ ਨਾ ਲੋਭ ਮੋਹ ਅਤੇ ਹੰਕਾਰ ਕਾਰ ਹੈ। ਨਾ ਆਦ ਹੈ, ਨਾ ਗਾਦ ਹੈ, ਨਾ ਬਿਆਦ ਕੋ ਵਿਚਾਰ ਹੈ। ਉਹ ਨਾ ਆਦ ਹੈ ਅਤੇ ਨਾ ਹੀ ਕਿਸੇ ਪ੍ਰਾਪਤੀ ਦੀ ਉਸ ਨੂੰ ਚਾਹ ਗਾਦ ਹੈ ਅਤੇ ਨਾ ਹੀ ਵਿਆਧ ਦਾ ਵਿਚਾਰ ਹੈ। ਨਾ ਰੰਗ ਰਾਗ ਰੂਪ ਹੈ, ਨਾ ਰੂਪ ਰੇਖ ਰਾਰ ਹੈ। ਉਸ ਨੂੰ ਨਾ ਰੰਗ ਰਾਗ ਅਤੇ ਸਰੂਪ ਵਾਲਾ ਹੈ, ਨਾ ਹੀ ਰੂਪ ਰੇਖਾ ਦੀ ਕੋਈ ਰੜਕ ਹੈ। ਨਾ ਹਾਉ ਹੈ, ਨਾ ਭਾਉ ਹੈ, ਨਾ ਦਾਉ ਕੋ ਪ੍ਰਕਾਰ ਹੈ। ਉਸ ਵਿੱਚ ਨਾ ਹਾਵ ਭਾਵ ਹੈ ਅਤੇ ਨਾ ਹੀ ਦਾਉ ਪੇਚ ਦਾ ਕੋਈ ਢੰਗ ਹੈ। ਗਜਾ ਧਪੀ ਨਰਾ ਧਪੀ ਕਰੰਤ ਸੇਵ ਹੈ ਸਦਾ। ਜਿਸ ਦੀ ਐਰਾਵਤ ਦਾ ਸੁਆਮੀ ਇੰਦਰ ਅਤੇ ਨਰਾਂ ਦਾ ਸੁਆਮੀ ਕੁਬੇਰ ਸਦਾ ਸੇਵਾ ਕਰਦੇ ਹਨ। ਸਿਤ ਸੁਤੀ ਤਪਸਪਤੀ ਬਨਸਪਤੀ ਜਪਸ ਸਦਾ। ਜਿਸ ਦਾ ਚੰਦਰਮਾ ਸਿੱਤ ਸਪਤੀ, ਸੂਰਜ ਅਤੇ ਵਰੁਣ ਸਦਾ ਜਾਪ ਕਰਦੇ ਹਨ। ਅਗਸਤ ਆਦ ਜੇ ਵੱਡੇ ਤਪਸਪਤੀ ਬਿਸੇਖੀਐ। ਅਗਸਤ ਆਦ ਵੱਡੇ ਵੱਡੇ ਵਿਸ਼ੇਸ਼ ਤਪਸਵੀ। ਬੇਅੰਤ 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 ਕੋ ਕਰੰਤ ਪਾਠ ਪੇਖੀਐ। ਸਭ ਉਸ ਨੂੰ ਬੇਅੰਤ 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 ਕਹਿੰਦੇ ਵੇਖੇ ਗਏ ਹਨ। ਅਗਾਧ ਆਦ ਦੇਵ ਕੀ ਅਨਾਦ ਬਾਤ ਮਾਨੀਐ। ਉਸ ਅਗਾਧ ਆਦ ਦੇਵ ਦੀ ਗੱਲ ਬਿਰਤਾਂਤ ਅਨਾਦ ਹੈ। ਨਾ ਜਾਤ ਪਾਤ ਮੰਤਰ ਮਿੱਤਰ ਸਤਰ ਸਨੇਹ ਜਾਣੀਐ। ਉਸ ਦੀ ਨਾ ਜਾਤ ਹੈ, ਨਾ ਬਰਾਦਰੀ ਹੈ, ਨਾ ਹੀ ਉਸ ਦਾ ਕੋਈ ਸਲਾਹਕਾਰ, ਮਿੱਤਰ, ਵੈਰੀ ਅਤੇ ਸਨੇਹੀ ਸਮਝਣਾ ਚਾਹੀਦਾ ਹੈ। ਸਦੀਵ ਸਰਬ ਲੋਕ ਕੋ ਕਿਰਪਾਲ ਖਿਆਲ ਮੈਂ ਰਹੈ। ਜੋ ਵਿਅਕਤੀ ਸਦਾ ਸਭ ਲੋਕਾਂ ਉੱਤੇ ਕਿਰਪਾਲੂ ਪਰਮ ਸੱਤਾ ਨੂੰ ਆਪਣੇ ਧਿਆਨ ਵਿੱਚ ਰੱਖਦੇ ਹਨ। ਤੁਰੰਤ ਦਰੋਹ ਦੇਹ ਕੇ ਅਨੰਤ ਭਾਂਤ ਸੋ ਦਹੈ। ਉਹਨਾਂ ਦੀ ਦੇਹ ਦੇ ਅਨੇਕਾਂ ਤਰ੍ਹਾਂ ਦੇ ਦੁੱਖ ਤੁਰੰਤ ਹੀ ਸੜ ਜਾਂਦੇ ਹਨ। ਤੁਐ ਪ੍ਰਸਾਦ ਰੁਆਮਲ ਛੰਦ। ਤੇਰੀ ਕਿਰਪਾ ਨਾਲ ਰੁਆਮਲ ਛੰਦ। ਰੂਪ ਰਾਗ ਨਾ ਰੇਖ ਰੰਗ ਨਾ ਜਨਮ ਮਰਨ ਬਹੀਨ।
ਜਿਸ ਦਾ ਰੂਪ ਰਾਗ, ਰੇਖਾ ਅਤੇ ਰੰਗ ਨਹੀਂ ਹੈ ਅਤੇ ਜੋ ਜਨਮ ਮਰਨ ਤੋਂ ਰਹਿਤ ਹੈ। ਆਦਿ ਨਾਥ ਅਗਾਧ ਪੁਰਖ ਸੋ ਧਰਮ ਕਰਮ ਪ੍ਰਬੀਨ। ਜੋ ਮੁੱਢ ਕਦੀਮ ਦਾ ਸਭ ਦਾ ਸੁਆਮੀ ਅਗਾਧ ਪੁਰਖ ਹੈ ਅਤੇ ਧਰਮ ਕਰਮ ਵਿੱਚ ਪ੍ਰਬੀਨ ਹੈ। ਜੰਤਰ ਮੰਤਰ ਨਾ ਤੰਤਰ ਜਾ ਕੋ ਆਦਿ ਪੁਰਖ ਅਪਾਰ। ਜਿਸ ਨੂੰ ਜੰਤਰ ਮੰਤਰ ਅਤੇ ਤੰਤਰ ਆਦਿ ਵਸ ਵਿੱਚ ਨਹੀਂ ਕਰ ਸਕਦੇ ਅਤੇ ਜੋ ਆਦਿ ਪੁਰਖ ਅਤੇ ਅਪਾਰ ਹੈ। ਹਸਤ ਕੀਟ ਬਿਖੈ ਬਸੈ ਸਭ ਠੌਰ ਮੈਂ ਨਿਰਧਾਰ। ਜੋ ਹਾਥੀ ਤੋਂ ਲੈ ਕੇ ਕੀੜੇ ਤੱਕ ਵਿੱਚ ਵਸਦਾ ਹੈ ਅਤੇ ਜੋ ਸਾਰੀਆਂ ਥਾਵਾਂ ਵਿੱਚ ਬਿਨਾਂ ਕਿਸੇ ਆਧਾਰ ਦੇ ਮੌਜੂਦ ਹੈ। ਜਾਤ ਪਾਤ ਨਾ ਤਾਤ ਜਾ ਕੋ ਮੰਤਰ ਮਾਤ ਨਾ ਮਿੱਤਰ। ਜਿਸ ਦੀ ਕੋਈ ਜਾਤ ਬਰਾਦਰੀ, ਪਿਤਾ ਮਾਤਾ, ਸਲਾਹਕਾਰ ਅਤੇ ਮਿੱਤਰ ਨਹੀਂ ਹੈ। ਸਰਬ ਠੌਰ ਬਿਖੈ ਰਮਿਓ ਜਿਹ ਚੱਕਰ ਚਿਹਨ ਨਾ ਚਿੱਤਰ। ਜੋ ਸਭ ਥਾਵਾਂ ਵਿੱਚ ਰਮਣ ਕਰ ਰਿਹਾ ਹੈ ਅਤੇ ਜਿਸ ਦਾ ਕੋਈ ਚਿੰਨ੍ਹ ਚੱਕਰ ਅਤੇ ਸਰੂਪ ਚਿੱਤਰ ਨਹੀਂ ਹੈ। ਆਦਿ ਦੇਵ ਉਦਾਰ ਮੂਰਤ ਅਗਾਧ ਨਾਥ ਅਨੰਤ। ਜੋ ਆਦਿ ਦੇਵ ਉਦਾਰ ਸੁਭਾਅ ਵਾਲਾ, ਅਗਾਧ ਅਤੇ ਅਨੰਤ ਸੁਆਮੀ ਹੈ। ਆਦਿ ਅੰਤ ਨਾ ਜਾਣੀਐ ਅਬਿਖਾਦ ਦੇਵ ਦੁਰੰਤ। ਜਿਸ ਦੇ ਆਦਿ ਅਤੇ ਅੰਤ ਦਾ ਪਤਾ ਨਹੀਂ ਅਤੇ ਜੋ ਬਿਖੇੜਿਆਂ ਤੋਂ ਮੁਕਤ ਅਤੇ ਬੇਅੰਤ ਈਸ਼ਟ ਦੇਵ ਹੈ। ਦੇਵ ਭੇਵ ਨਾ ਜਾਣਹੀ ਜਿਹ ਮਰਮ ਵੇਦ ਕਤੇਬ। ਜਿਸ ਦਾ ਭੇਦ ਦੇਵਤੇ ਨਹੀਂ ਜਾਣਦੇ ਅਤੇ ਨਾ ਹੀ ਉਸ ਦਾ ਰਹੱਸ ਵੇਦ ਅਤੇ ਕਤੇਬ ਪਾ ਸਕੇ ਹਨ। ਸਨਕ ਓ ਸਨਕੇਸ ਨੰਦਨ ਪਾਵਹੀ ਨਾ ਹਸੇਬ। ਬ੍ਰਹਮਾ ਸਨਕੇਸ ਸਨਕ ਆਦਿ ਸੇਵਾ ਕਰਕੇ ਜਿਸ ਦਾ ਅਨੁਮਾਨ ਨਹੀਂ ਲਗਾ ਸਕੇ। ਜੱਛ ਕਿੰਨਰ ਮੱਛ ਮਾਨਸ ਮੁਰਗ ਉਰਗ ਅਪਾਰ। ਯਕਸ਼ ਕਿੰਨਰ ਮੱਛ ਮਨੁੱਖ ਪੰਛੀ ਮੁਰਗ ਸੱਪ ਆਦਿ ਉਸ ਦੇ ਭੇਦ ਨੂੰ ਨਹੀਂ ਪਾ ਸਕੇ। ਨੇਤ ਨੇਤ ਪੁਕਾਰ ਹੀ ਸਿਵ ਸਕਰ ਓ ਮੁਖ ਚਾਰ। ਸ਼ਿਵ ਇੰਦਰ ਸਕਰ ਬ੍ਰਹਮਾ ਜਿਸ ਨੂੰ ਬੇਅੰਤ ਬੇਅੰਤ ਕਹਿੰਦੇ ਹਨ। ਸਰਬ ਸਪਤ ਪਤਾਰ ਕੇ ਤਰ ਜਾਪ ਹੀ ਜਿਹ ਜਾਪ। ਸਾਰੇ ਸੱਤਾਂ ਪਾਤਾਲਾਂ ਦੇ ਹੇਠਾਂ ਜਿਸ ਦਾ ਜਾਪ ਜਪਿਆ ਜਾਂਦਾ ਹੈ। ਆਦਿ ਦੇਵ ਅਗਾਧ ਤੇਜ ਅਨਾਦ ਮੂਰਤ ਅਤਾਪ। ਉਹ ਆਦਿ ਦੇਵ ਅਗਾਧ ਤੇਜ ਵਾਲਾ, ਅਨਾਦ ਸਰੂਪ ਵਾਲਾ ਅਤੇ ਦੁੱਖਾਂ ਤੋਂ ਰਹਿਤ ਹੈ। ਜੰਤਰ ਮੰਤਰ ਨਾ ਆਵਈ ਕਰ ਤੰਤਰ ਮੰਤਰ ਨਾ ਕੀਨ।
ਉਹ ਯੰਤਰ ਮੰਤਰ ਨਾਲ ਹੱਥ ਨਹੀਂ ਆਉਂਦਾ, ਤੰਤਰ ਮੰਤਰ ਨਾਲ ਵਸ ਨਹੀਂ ਕੀਤਾ ਜਾ ਸਕਦਾ। ਸਰਬ ਠੌਰ ਰਹਿਓ ਬਿਰਾਜ, ਧਿਰਾਜ ਰਾਜ ਪ੍ਰਬੀਨ। ਉਹ ਸਭ ਦਾ ਸੁਆਮੀ ਸਾਰੇ ਸਥਾਨਾਂ ਵਿੱਚ ਪ੍ਰਬੀਨਤਾ ਪੂਰਵਕ ਬਿਰਾਜਮਾਨ ਹੈ। ਜਛ ਗੰਧਰਵ ਦੇਵ ਦਾਨੋ, ਨਾ ਬ੍ਰਹਮ ਛਤਰੀਅਨ ਮਾਹੇ। ਉਹ ਯਕਸ਼ਾਂ, ਗੰਧਰਵਾਂ, ਦੇਵਤਿਆਂ, ਦੈਤਾਂ, ਬ੍ਰਾਹਮਣਾਂ, ਛਤਰੀਆਂ ਵਿੱਚ ਨਹੀਂ ਹੈ। ਬੈਸਨ ਕੇ ਬਿਖੈ ਬਿਰਾਜੈ, ਸੂਦਰ ਭੀ ਵਹਿ ਨਾਹੇ। ਉਹ ਵੈਸ਼ਨਵਾਂ ਅਤੇ ਸੂਦਰਾਂ ਵਿੱਚ ਵੀ ਨਹੀਂ ਬਿਰਾਜਦਾ। ਗੂੜ ਗੌੜ ਨਾ ਭੀਲ ਭੀਕਰ, ਬ੍ਰਹਮ ਸੇਖ ਸਰੂਪ। ਉਹ ਨਾ ਗੰਭੀਰ ਗੋੜ, ਭਿਆਨਕ ਭੀਲ ਅਤੇ ਬ੍ਰਹਮ ਤੇ ਸ਼ੇਖ ਦੇ ਸਰੂਪ ਵਿੱਚ ਹੈ। ਰਾਤ ਦਿਵਸ ਨਾ ਮੱਧ ਉਰਧ, ਨਾ ਭੂਮ ਆਕਾਸ ਅਨੂਪ। ਉਹ ਅਨੁਪਮ ਨਾ ਰਾਤ ਦਿਨ ਵਿੱਚ ਹੈ ਅਤੇ ਨਾ ਹੀ ਪਾਤਾਲ, ਧਰਤੀ ਅਤੇ ਆਕਾਸ਼ ਵਿੱਚ ਹੈ। ਜਾਤ ਜਨਮ ਨਾ ਕਾਲ ਕਰਮ, ਨਾ ਧਰਮ ਕਰਮ ਬਹੀਨ। ਜਿਸ ਦੀ ਨਾ ਜਾਤ ਹੈ, ਨਾ ਜਨਮ ਹੈ, ਨਾ ਮ੍ਰਿਤੂ ਹੈ, ਨਾ ਕਰਮ ਹੈ ਅਤੇ ਜੋ ਨਾ ਧਰਮ ਕਰਮ ਤੋਂ ਰਹਿਤ ਹੈ। ਤੀਰਥ ਜਾਤਰ ਨਾ ਦੇਵ ਪੂਜਾ, ਗੌਰ ਕੇ ਨਾ ਅਧੀਨ। ਜੋ ਤੀਰਥ ਯਾਤਰਾ, ਦੇਵ ਪੂਜਾ ਅਤੇ ਮੜੀ ਮਸਾਨਾਂ ਦੀ ਪੂਜਾ ਦੇ ਅਧੀਨ ਵੀ ਨਹੀਂ ਹੈ। ਸਰਬ ਸਪਤ ਪਤਾਰ ਕੇ ਤਰ ਜਾਨੀਐ ਜਿਹ ਜੋਤ। ਜਿਸ ਦੀ ਜੋਤ ਸਾਰੇ ਸੱਤਾਂ ਪਾਤਾਲਾਂ ਦੇ ਹੇਠਾਂ ਜਾਣੀ ਜਾਂਦੀ ਹੈ। ਸੇਸ ਨਾਮ ਸਹੰਸਰ ਫਨ ਨਹਿ ਨੇਤ ਪੂਰਨ ਹੋਤ। ਹਜ਼ਾਰਾਂ ਫਨਾਂ ਵਾਲਾ ਸ਼ੇਸ਼ਨਾਗ ਵੀ ਨਿਤ ਨਵੇਂ-ਨਵੇਂ ਨਾਵਾਂ ਨਾਲ ਉਸ ਦੇ ਸਾਰੇ ਨਾਂ ਸਿਮਰ ਨਹੀਂ ਸਕਿਆ ਹੈ। ਸੋਧ ਸੋਧ ਹਟੇ ਸਭੇ, ਸੁਰ ਵਿਰੋਧ ਦਾਨਵ ਸਰਬ। ਸਾਰੇ ਦੇਵਤੇ ਉਸ ਨੂੰ ਲੱਭ ਲੱਭ ਕੇ ਥੱਕ ਗਏ ਹਨ ਅਤੇ ਸਾਰੇ ਦੈਂਤ ਵਿਰੋਧ ਕਰ ਕਰ ਕੇ ਹਾਰ ਗਏ ਹਨ। ਗਾਏ ਗਾਏ ਹਟੇ ਗੰਧਰਬ, ਗਵਾਏ ਕਿੰਨਰ ਗਰਬ। ਉਸ ਨੂੰ ਗਾਉਂਦੇ ਗਾਉਂਦੇ ਗੰਧਰਵ ਥੱਕ ਗਏ ਹਨ ਅਤੇ ਕਿੰਨਰ ਵੀ ਵਾਜੇ ਵਜਾ ਵਜਾ ਕੇ ਆਪਣਾ ਗੌਰਵ ਗਵਾ ਚੁੱਕੇ ਹਨ। ਪੜਤ ਪੜਤ ਥੱਕੇ ਮਹਾਕਬ, ਗੜਤ ਗਾੜ ਅਨੰਤ। ਮਹਾਕਵੀ ਵੀ ਅਨੰਤ ਕਾਵ ਰਚ ਕੇ ਅਤੇ ਉਹਨਾਂ ਨੂੰ ਪੜ੍ਹ ਪੜ੍ਹ ਕੇ ਥੱਕ ਚੁੱਕੇ ਹਨ। ਹਾਰ ਹਾਰ ਕਹਿਓ ਸਭੂ, ਮਿਲ ਨਾਮ ਨਾਮ ਦੁਰੰਤ। ਪਰ ਹਾਰ ਕੇ ਸਭ ਇਸ ਨਤੀਜੇ ਉੱਤੇ ਪਹੁੰਚੇ ਹਨ ਕਿ ਉਸ ਪਰਮਾਤਮਾ ਦੇ ਸਾਰੇ ਨਾਵਾਂ ਦਾ ਅੰਤ ਪਾ ਸਕਣਾ ਬਹੁਤ ਔਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।